ਜਿਸ ਤਰ੍ਹਾਂ ਅੱਜ ਕੱਲ੍ਹ ਨਵੇਂ TRUCK ਆ ਰਹੇ ਨੇ ਜੀ, ਪੀਟਰਬਿਲਟ 579 ਹੈ ਜੀ, ਹੋਰ ਨੇ, ਉਹਨਾਂ ਦੇ ਬਾਡੀ ਪਾਰਟ ਲੈਣੇ ਬਹੁਤ ਔਖੇ ਨੇ, ਉਹਨਾਂ ਬੰਪਰ ਨਹੀਂ ਮਿਲ ਰਹੇ ਜੀ। ਜੇ ਅਸੀਂ ਡੀਲਰ ਕੋਲ ਜਾਈਏ ਜੀ, 25-2500 ਦੇ, 3-3 ਹਜ਼ਾਰ ਦੇ ਬੰਪਰ ਨੇ ਜੀ। ਉਹ ਸਾਡੇ ਕੋਲ ਹਰ ਇੱਕ ਚੀਜ਼ ਅਵੇਲੇਬਲ ਹੈ ਜੀ, ਤੇ ਉਹਨਾਂ ਨਾਲੋਂ ਆਲਮੋਸਟ ਇਹ ਗੱਲ ਅੱਧੇ ਰੇਟ ਤੇ ਹੈ ਜੀ।
ਇਹਨਾਂ ਕੋਲ ਹਰ ਟਾਈਪ ਦਾ ਸਮਾਨ ਹੈਗਾ ਮੌਜੂਦ। ਇਹ ਨਹੀਂ ਹੈਗਾ ਕਿ ਤੁਸੀਂ ਇੱਕ ਚੀਜ਼ ਲੈਣ ਜਾਓ ਤਾਂ ਦੂਜੀ ਨਹੀਂ ਮਿਲਦੀ, ਦੂਜੀ ਲੈਣ ਤਾਂ ਤੀਜੀ ਨਹੀਂ ਮਿਲਦੀ। ਉਹ ਸਾਰੀਆਂ ਇੱਕ ਪਾਸੇ, ਇੱਕ ਪਾਸੇ ਉਹਨਾਂ ਨੇ ਮਤਲਬ ਸਾਰਾ ਇੱਕ ਛੱਤ ਦੇ ਥੱਲੇ ਹੈਗਾ, ਆਲ ਇਨ ਵਨ ਪਲੇਸ।
ਇੱਕੋ ਛੱਤ ਦੇ ਤੁਹਾਡੀਆਂ ਅੰਦਰ ਦੀਆਂ ਜਿਹੜੀਆਂ ਫੀਲਿੰਗਸ ਨੇ, ਚਾਅ ਨੇ, ਜ਼ਰਾ ਉਸ ਬਾਰੇ ਤੇ ਦੱਸੋ ਕਿ ਅੱਜ ਆਪਣੇ ਸਾਹਮਣੇ ਫਲਦਾ ਫੁੱਲਦਾ ਅਗਲੀ ਪੀੜ੍ਹੀ ਨੂੰ ਵੇਖਣ ਡਏ ਜੇ, ਕਿੱਦਾਂ ਫੀਲ ਹੋ ਰਿਹਾ?
ਚਾਅ ਤਾਂ ਬਹੁਤ ਜ਼ਿਆਦਾ ਹੁੰਦਾ ਜੀ, ਬਹੁਤ ਜ਼ਿਆਦਾ ਹੁੰਦਾ। ਹਾਂ, ਹਾਂ। ਨਾਲੇ ਵੱਡੀ ਗੱਲ ਇਹ ਵੀ ਸਾਡੇ ਸਾਰੇ ਸ਼ਹਿਰ ਦੇ Punjabi ਟਰਾਂਸਪੋਰਟਰਾਂ ਨੂੰ ਵੀ ਇਸ ਗੱਲ ਦਾ ਚਾਅ ਵੀ Punjabi ਲੋਕ ਵੀ ਏਡਾ ਵੱਡਾ ਬਿਜ਼ਨਸ ਲੈ ਕੇ ਇਹ ਸਾਡੇ ਸ਼ਹਿਰ 'ਚ ਆਏ।
ਸੁਖਵਿੰਦਰ ਜੀ, ਸਟਾਕ 'ਚ ਐਸ ਵੇਲੇ ਕੀ ਕੀ ਪਿਆ ਹੈ?
ਸਭ ਕੁਛ ਪਿਆ ਜੀ, ਆਓ, ਸ਼ੈਲਫਾਂ ਲੱਦੀਆਂ ਪਈਆਂ ਨੇ।
ਹੁਣ ਇੱਥੇ ਤਿੰਨ ਲੋਕੇਸ਼ਨਾਂ ਨੇ ਜੀ। ਸਾਡਾ ਮੇਨ ਜਿਹੜਾ ਹੁਣ ਟਾਰਗੇਟ ਹੈ ਜੀ ਵੀ ਅਸੀਂ 99 ਜਿਹੜਾ ਆਪਣਾ ਫਰੀਵੇ ਹੈ ਜੀ, ਇਹਨੂੰ ਅਸੀਂ ਆਉਣ ਵਾਲੇ 2 ਸਾਲਾਂ ਵਿੱਚ ਕਵਰ ਕਰਨਾ ਹੈ ਜੀ।
ਰੱਬ ਨੇ ਚਾਹਿਆ। Punjabi Radio USA ਦੇਖ ਰਹੇ, ਸੁਣ ਰਹੇ ਸਭ ਸਤਿਕਾਰਯੋਗ ਦਰਸ਼ਕਾਂ ਨੂੰ, ਸਾਡੇ ਸਰੋਤਿਆਂ ਨੂੰ ਜੀ ਆਇਆਂ ਨੂੰ ਕਹਿੰਦੇ ਆਂ ਜੀ। ਅਸੀਂ ਅੱਜ ਭਲਾ ਕਿੱਥੇ? Fortaj Truck and Trailer Repair Spare Parts ਵਾਲੇ ਨੇ ਜਿਹੜੇ, ਉਹਨਾਂ ਦੀ ਇੱਕ ਨਵੀਂ ਲੋਕੇਸ਼ਨ ਖੁੱਲ੍ਹ ਚੁੱਕੀ ਹੈ Bakersifled 'ਚ, ਜਿੱਥੇ Punjabi Radio USA ਦੀ ਟੀਮ ਮੌਜੂਦ ਹੈ ਔਰ ਇੱਥੇ ਵੀ ਉਹ ਸਾਰਾ ਸਮਾਨ ਮੌਜੂਦ ਹੈ ਜਿਹੜਾ ਪਹਿਲੇ ਤੁਹਾਨੂੰ ਫਰੈਜ਼ਨੋ ਤੋਂ, ਸਟਾਕਟਨ ਤੋਂ ਮਿਲਦਾ ਸੀਗਾ ਔਰ ਅੱਜ ਇਹ ਤੀਜੀ ਲੋਕੇਸ਼ਨ ਹੈ ਜਿਹੜੀ, ਇਹ ਵੀ ਤੁਹਾਡੇ ਵਾਸਤੇ ਉਹਦਾ ਬਹੁਤ ਦਿਨਾਂ ਦੀ ਓਪਨ ਹੈ, ਪਰ ਅਸੀਂ ਅੱਜ ਤੁਹਾਨੂੰ ਸੈਰ ਸਪਾਟਾ ਕਰਾਉਂਦੇ ਹਾਂ। ਸੋ ਕੀ ਕੀ ਇੱਥੇ ਮੌਜੂਦ ਆ, ਉਹ ਵੀ ਵਿਖਾਉਂਦੇ ਹਾਂ। ਔਰ ਚੇਤਾ ਰੱਖਿਆ ਜੇ ਕਿ ਜਦੋਂ ਤੁਸੀਂ Bakersfield ਆਉਣਾ ਆ ਔਰ Fortaj ਵਾਲਿਆਂ ਦੇ ਆਉਣਾ ਤੇ ਇਹਨਾਂ ਦਾ ਪਤਾ ਹੈ 3925 ਈਸਟ ਬ੍ਰੈਂਡੇਜ ਲੇਨ, ਸਵੀਟ C। ਇਹ ਜੀ ਫਰੀਵੇ 58 ਤੋਂ ਬਿਲਕੁਲ ਨੇੜੇ ਪੈਂਦੇ ਨੇ। ਸੋ ਕੀ ਕੀ ਸਮਾਨ ਹੈ, ਆਜੋ ਮੇਰੇ ਨਾਲ, ਤੁਹਾਨੂੰ ਵਿਖਾਉਂਦੇ ਹਾਂ ਔਰ ਨਾਲ ਦਰਸ਼ਨ ਕਰਾਉਂਦੇ ਹਾਂ ਔਰ ਫਿਰ ਵੇਖੋ ਕਿ ਤੁਹਾਡੀ ਲੋੜ ਦੀ ਕੀ ਕੀ ਸ਼ੈ ਹੈ। ਜੀ, Fortaj ਵਾਲਿਆਂ ਦੀ Bakersfield ਲੋਕੇਸ਼ਨ ਔਰ ਆਪ ਸਭ ਨੂੰ ਜੀ ਆਇਆਂ ਨੂੰ ਤੇ ਕਿਹਾ। ਹੁਣ ਅਸੀਂ ਆ ਗਏ ਹਾਂ ਅੰਦਰ। ਅੰਦਰ ਜਦੋਂ ਆਓਗੇ ਨਾ ਤੁਸੀਂ ਤੇ ਇੱਥੇ ਸਿਰਫ ਤੁਹਾਨੂੰ ਸਮਾਨ ਨਹੀਂ ਲੱਭਣਾ, ਕੁਛ ਬੜੇ ਸੁਰੀਲੇ ਜੀ ਲੱਭਣਗੇ, ਜਿਨ੍ਹਾਂ ਚੋਂ ਬਾਸੀ ਭਾਜੀ ਇੱਕ ਨੇ, ਠੀਕ ਹੈ ਨਾ? ਇਹਦੀ ਗਵਾਹੀ ਮੈਂ ਭਰਨ ਡਿਆ, ਜੇ ਮੈਂ ਕਹਿਣ ਡਿਆ ਤਾਂ ਜ਼ਾਹਿਰ ਹੈ ਕਿ ਆਵਾਜ਼ ਦੀ ਕਲਾ ਦੇ ਨਾਲ ਜੁੜਿਆ ਬੰਦਾ ਝੂਠ ਨਹੀਂ ਬੋਲਦਾ। ਬਾਸੀ ਸਾਹਿਬ, ਪਹਿਲਾਂ ਤੇ ਬਹੁਤ ਬਹੁਤ ਵਧਾਈਆਂ ਔਰ ਸਤਿ ਸ੍ਰੀ ਅਕਾਲ ਜੀ।
Thank you ਭਾਜੀ। ਸਾਰੇ ਆਪਣੇ ਜਿਹੜੇ ਤੁਹਾਡੇ ਵਿਊਅਰਸ ਨੇ, ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਤੇ ਤੁਹਾਡਾ ایتھے ਆਇਆਂ ਦਾ ਜੀ ਆਇਆਂ ਨੂੰ।
تہاڈا بہت دھنواد ہے کہ تسیں Punjabi Radio USA ਨੂੰ، ਉਹਨਾਂ ਦੀ ਟੀਮ ਨੂੰ، ਸਾਡੇ ਜਿਹੜੇ ਸਤਿਕਾਰਯੋਗ ਸਰੋਤੇ ਨੇ، ਸਾਡੇ ਜਿਹੜੇ ਦਰਸ਼ਕ ਨੇ، ਉਹਨਾਂ ਨੂੰ ਮੌਕਾ ਦਿੱਤਾ، ਨਹੀਂ ਤੇ ਕਿੱਥੇ ਇਹ ਸਮਾਨ ਆ ਜਿਹੜਾ ਇੰਨਾ ਮੈਂ ਵੇਖ ਸਕਣਾ ਸੀਗਾ۔ ਤੇ ਕੀ ਇਸ ਵੇਲੇ ਦਿਲ 'ਚ ਛਾਲਾਂ ਜਿਹੜੀਆਂ ਵੱਜ ਰਹੀਆਂ ਚਾਅ ਨਾਲ, ਪਹਿਲਾਂ ਤੇ ਉਹ ਦੱਸ ਦਵੋ ਨਾ, ਅਗਲੀਆਂ ਗੱਲਾਂ ਮੈਂ ਫੇਰ ਪੁੱਛੂੰ।
ਭਾਜੀ, ਮੈਂ ਪਹਿਲਾਂ ਵੀ ਆਪਾਂ ਗੱਲ ਹੋਈ ਸੀਗੀ, ਮੈਂ ਹਮੇਸ਼ਾ ਕਹਿਣਾ ਜਦੋਂ ਨਾ ਤੁਹਾਡੇ ਸੁਪਨਿਆਂ ਨੂੰ ਫੰਘ ਲੱਗਦੇ ਨੇ ਜੀ, ਤਾਂ ਫਿਰ ਛਾਲਾਂ ਆਪਣੇ ਆਪ ਵੱਜਦੀਆਂ ਜੀ।
ਕਿਆ ਬਾਤ।
ਸੋ ਜਿਹੜੇ ਸੁਪਨੇ ਦੇਖੇ ਸੀਗੇ ਜਾਂ ਦੇਖ ਰਹੇ ਆ, ਉਹ ਸਾਕਾਰ ਹੋ ਰਹੇ ਨੇ, ਤਾਂ ਉਹ ਮਹਾਰਾਜ ਦੀ ਕਿਰਪਾ ਨਾਲ ਜੀ। ਤਾਂ ਫਿਰ ਛਾਲਾਂ ਕੀ, ਅਸੀਂ ਤਾਂ ਉਹ ਕਹਿੰਦੇ ਪੁੱਠੀਆਂ ਟਪੂਸੀਆਂ ਮਾਰਨ ਲੱਗੇ ਹੋਏ ਆਂ।
ਮੈਂ کہنا ایہہ ਟਪੋਸੀਆਂ ਸ਼ੁਰੂ ਹੋਈਆਂ ਸੀਗੀਆਂ ਜੀ ਫਰੈਜ਼ਨੋ ਚੋਂ، ਫੇਰ ਆਪਾਂ ਜਦੋਂ ایہہ ਟਪੋਸੀਆਂ، ایہہ ਛਾਲਾਂ ਵੱਜੀਆਂ ਨਾ ਸਟਾਕਟਨ, اوتھے وی ساں۔ تے اج میں وی بڑا مان محسوس کر رہیا کہ ایہناں ਟਪੋਸੀਆਂ دے نال نال میں وی اڈاناں بھر رہیا اور پہنچ گئے آں Bakersfield. باسی صاحب نوں اسیں ایداں نہیں چھڈنا۔ سو ایہناں دیاں اڈاراں نیں جیہڑیاں، اوہناں دے نال باقی جیاں نے وی پر کڈھے نیں، اوہناں نال وی گل کرنے آں تے اسیں ایہناں کولوں پچھنے آں کتھے کتھے کی کی نسخے تے کی کی شیواں رکھیاں، ٹرکاں نوں وی دوائی جیہڑی چاہیدی اوہ کتھے کتھے آ۔ جدوں تسیں آؤ گے جی Bakersfield لوکیشن تے، تے تہانوں ملن گے بھا جی۔ پہلاں تے ناں دسو۔ ست سری اکال۔
ہاں جی، کلجیت سنگھ مان۔
جی کلجیت جی، بہت بہت ودھائیاں اور بڑیاں بڑیاں مبارکاں۔
مہربانی جی۔
کی فیل کر رہے جی؟
بہت خوشی فیل کر رہے آں۔
اوہ ٹپوسیاں تک تے آ گیا، تسیں وی اڈاناں اپنیاں دسو۔
پوریاں جی، پوریاں اڈاناں اپنیاں پوریاں۔
پہلاں تے جی ایہہ لوکیشن ہے جیہڑی، ایہدے بارے دسو کہ ایکچوئل ایہہ لوکیشن ہے کی۔ میں تاں دس دتا ہے کہ جی ایہہ بالکل فری وے 58 دے نیڑے ہی پیندی ہے۔ ایگزیکٹ لوکیشن the address ہے جیہڑا اوہ دسو، اور اپنے دیکھن اور سنن والیاں نوں دسدا کہ جدوں تسیں ایتھے آنا ہے، پہنچنا ہے، تے تہاڈے پہلے متھے جیہڑے جی لگنے نا، اوہ بھائی ہونے ہی ہونے آ جی۔
ہاں جی، اپنا لوکیشن the address ہیگا جی 3925 East Brandeis Lane, Bakersfield, California 93307۔
جی، میں اک وار فیر دس دیواں، 3925 ایسٹ جی۔
ہاں جی۔
3925 ایسٹ برینڈیز لین اور سویٹ C تے اگے جی Bakersfield. ایہہ ہن لبھن چ آسانی رہے گی۔ اک وار فیر دسدا کہ فری وے 58 توں بالکل نیڑے ہی پیندے نیں، بہتا دور نہیں جانا پیندا۔ کداں رسپانس آ رہیا جدوں دا شٹر چکیا؟ کہندے نیں کہ پہلاں ہٹی، فیر چٹی، فیر کھٹی، تے ایہہ جی نیں جیہڑے تے پہلاں ہی پورے امریکہ کینیڈا چ کھلرے تہاڈے، جیہڑے تہاڈے تے بھروسہ کردے۔ کیہو جیہا رسپانس ملیا؟
ہاں جی، رسپانس بہت ودھیا آ رہیا۔ باقی اسیں سیوا دے وچ حاضر ہاں Bakersfield دے وچ ٹرانسپورٹ ساریاں دے۔
با ہن تہانوں سدا ہے جی ساریاں نوں، ذرا نگھے لفظاں چ دے رہے آ، میں نتار کے دس رہیا۔
ہاں جی، ہاں جی، ساڈے تے تسیں بھروسہ کرو تے گارنٹی ساڈی آ ہر اک چیز دی، تے تہاڈے نال آ ہمیشہ۔
لو جی، Fortaj والے تہاڈی اڈیک دے وچ نیں، ہن پہنچنا تسیں ہے۔ جدوں میں کتے جانا آں تے اک بندہ ہی ہے جیہڑا مینوں جاندیاں کہندا ہے کہ بھا جی ٹھنڈا پانی ایہہ، میں کہندا بھراوا کم وی کر لین دے، تے اوہناں نال ٹکراؤندے۔ ست سری اکال جی۔
ست سری اکال جی۔
پہلاں تے ناں دسو۔
سکھوندر جی۔
سکھوندر جی، پہلاں تے رج رج ودھائیاں۔ فریزنو توں لے کے کرماں والیو سٹاکٹن تک تے سٹاکٹن توں لے کے اج Bakersfield تک ساریاں سیر سپاٹے نال نال کرا رہے جے ایہناں اڈاناں دے، ودھائیاں دے پاتر جے۔
Radio سنن والیاں نوں ساریاں نوں ہی ودھائیاں جی، ساریاں دے نال ہی آں جی۔ جے اڈاراں بھر ہوندیاں تے ساریاں دے نال ہی بھر ہوندیاں اپنے بھراواں دے نال۔ جنے وی Radio سن رہے آ، ساریاں نوں ست سری اکال۔ تے ਵੀਰ ਕੁਲਜੀਤ ਨੂੰ ਮੌਕਾ ਜ਼ਰੂਰ ਦਿਓ ਇੱਥੇ Bakersfield ਦੇ ਵਿੱਚ, ਸੇਵਾ ਦਾ ਮੌਕਾ ਦਿਓ, ਪੂਰਾ ਤੁਹਾਡੀ ਸੋਚ ਤੇ ਖਰਾ ਉਤਰੂਗਾ।
ਰੱਬ ਨੇ ਚਾਹਿਆ, ਰੱਬ ਨੇ ਚਾਹਿਆ। ਸੋ ਇਹ ਖੈਰਾਂ ਬਰਕਤਾਂ ਔਰ ਤੁਹਾਨੂੰ ਜੋ ਚਾਹੀਦਾ ਹੈ ਉਹ ਔਰ ਤੁਹਾਡੇ ਬੋਝੇ ਦੇ ਮੁਤਾਬਕ ਜਿਹੜਾ ਉਹ ਮਿਲੇਗਾ। ਬਸ ਉਹਦੇ ਲਈ ਕਰਨਾ ਕੀ ਹੈ ਕਿ ਤੁਸੀਂ ਪਹੁੰਚਣਾ ਹੈ ਫਰਤਾਜ ਵਾਲਿਆਂ ਦੀ Bakersfield ਲੋਕੇਸ਼ਨ ਤੇ। ਕੀ ਖਾਸ ਖੂਬੀ ਹੈ ਇਸ ਲੋਕੇਸ਼ਨ ਦੀ? ਇਹ ਪਤਾ ਲੱਗਦਾ ਬਾਕੀਆਂ ਦੀ ਹੁਣ ਪਹਿਲੀਆਂ ਦੋ ਲੋਕੇਸ਼ਨਾਂ ਜਿਹੜੀਆਂ, ਉਹਨਾਂ ਦੇ ਬਾਰੇ ਕੀ ਕਹਿੰਦੇ ਤੇ ਇਸ ਬਾਰੇ ਕੀ ਕਹਿੰਦੇ ਜੀ?
ਇਹ ਬਿਲਕੁਲ ਫਰਿਜ਼ਨੋ ਵਾਲੀ ਤਾਂ ਚਲੋ ਬਿਲਕੁਲ 99 ਦੇ ਉੱਪਰ ਆ, ਉਹ ਵੀ ਵਧੀਆ ਲੋਕੇਸ਼ਨ, ਪਰ ਇਹ ਬਹੁਤ ਵਧੀਆ ਜਿਹੜੀ 58 ਦੇ ਬਿਲਕੁਲ ਹੀ ਨਾਲ ਆ, ਬਰਨਨ ਦਾ ਐਗਜ਼ਿਟ ਲੇਨ ਦੇ ਸਾਰ ਹੀ ਰਾਈਟ ਹੈਂਡ ਸਾਈਡ ਤੇ ਆ।
ਬਿਲਕੁਲ ਠੀਕ ਹੈ।
ਸੋ ਉਹਦੇ ਕਰਕੇ ਜੇਹੜੇ ਜੋ ਵੀ ਆਪਣੇ ਈਸਟ ਨੂੰ ਚੱਲਦੇ ਆ ਬੰਦੇ, ਆਪਣੇ ਟਰੱਕਿੰਗ ਕੰਪਨੀਆਂ ਚੱਲਦੀਆਂ ਪਈਆਂ, ਉਹਨਾਂ ਨੂੰ ਬਹੁਤ ਈਜ਼ੀ ਆ। ਇੱਥੇ ਟਰੱਕ ਬਾਹਰ ਪਾਰਕ ਹੋ ਜਾਂਦਾ ਆ, ਤੁਸੀਂ ਆਪਣਾ ਸਮਾਨ ਚੱਕ ਸਕਦੇ ਆ ਜਦੋਂ ਮਰਜ਼ੀ ਤੇ ਛੋਟੀ ਮੋਟੀ ਰਿਪੇਅਰ ਵੀ ਕਰ ਸਕਦੇ ਆ।
ਕਿਆ ਬਾਤ ਹੈ, ਆਫਰਾਂ ਹੀ ਆਫਰਾਂ ਖੁੱਲ੍ਹੀਆਂ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ। ਔਰ ਬਾਕੀ ਇਹ ਚਾਅ ਨੇ ਜਿਹੜੇ ਅਸੀਂ ਉਮੀਦ ਕਰਨੇ ਆਂ ਕਿ ਦਿਨ ਦੁਗਣੇ ਰਾਤ ਚੁਗਣੇ ਇਹ ਵਧਦੇ ਰਹਿਣਗੇ ਔਰ ਇਸੇ ਤਰ੍ਹਾਂ ਸਾਡੇ ਦਰਸ਼ਕ ਸਰੋਤੇ ਨੇ ਜਿਹੜੇ ਉਹ ਫਰਤਾਜ ਤੇ ਭਰੋਸਾ ਕਰਦੇ ਰਹਿਣਗੇ।
ਹਾਂ ਜੀ, ਜ਼ਰੂਰ ਜੀ, thank you.
ਲਓ ਜੀ, ਹੁਣ ਅਸੀਂ ਬਾਸੀ ਸਾਹਿਬ ਨੂੰ ਵੀ ਤੰਗ ਕਰਨਾ ਤੇ ਭਾਈ ਹੋਣਾਂ ਨੂੰ ਵੀ ਤੰਗ ਕਰਨਾ ਹੈ। ਕਹਿੰਦੇ ਨੇ ਕਿ ਗਹਿਣਿਆਂ ਨੂੰ ਡੱਬੇ ਚੋਂ ਕੱਢ ਕੇ ਵੇਖਣਾ ਚਾਹੀਦਾ ਹੈ ਕਿ ਕਿੰਨੇ ਕੁ ਕਿਹੋ ਜਿਹੇ, ਡਿਜ਼ਾਈਨ ਕਿਹੋ ਜਿਹਾ, ਪਸੰਦ ਕਿਹੋ ਜਿਹੀ। ਸੋ ਬਾਸੀ ਸਾਹਿਬ ਮਾਹਰ ਨੇ ਉਸ ਕੰਮ ਦੇ। ਸੋ ਇਹਨਾਂ ਨੂੰ ਪੁੱਛਨੇ ਆਂ ਕਿੱਥੇ ਕਿੱਥੇ ਕਿਹੜੇ ਕਿਹੜੇ ਟਰੱਕਾਂ ਦੀਆਂ ਦਵਾਈਆਂ, ਉਹਨਾਂ ਦੇ ਤੰਦਰੁਸਤੀ ਦਾ ਸਮਾਨ ਆ ਜਿਹੜਾ ਉਹ ਰੱਖਿਆ ਆ। ਟਰੱਕ ਤੰਦਰੁਸਤ ਹੋਏਗਾ ਤੇ ਬੋਝਾ ਭਰਿਆ ਰਹੇਗਾ। ਸੋ ਉਹ ਵੀ ਵੇਖਨੇ ਆਂ ਔਰ ਬਾਕੀ ਸਮਾਨ ਜੋ ਇੱਥੇ ਫਰਤਾਜ ਵਾਲਿਆਂ ਦੇ Bakersfield ਲੋਕੇਸ਼ਨ ਤੇ ਮੌਜੂਦ ਹੈ, ਉਹ ਵੀ ਤੁਹਾਨੂੰ ਦਰਸ਼ਨ ਕਰਾਉਨੇ ਆਂ। ਸੋ ਵੇਖ ਲਵੋ ਕੀ ਨਜ਼ਰ ਆਇਆ, ਜਿਹੜਾ ਨਜ਼ਰ ਨਹੀਂ ਆਇਆ ਉਹ ਆ ਕੇ ਪੁੱਛ ਲਓ ਕਿ ਤੁਹਾਨੂੰ ਲੋੜ ਕਿਹੜੀ ਹੈ। ਆਓ ਮੇਰੇ ਨਾਲ। ਜੀ, ਟਰੱਕਰ ਵੀਰਾਂ ਨੇ ਜਦੋਂ ਫਰਤਾਜ ਵਾਲਿਆਂ ਦੀ Bakersfield ਲੋਕੇਸ਼ਨ ਤੇ ਆਉਣਾ ਤੇ ਬੂਹਾ ਤੁਸੀਂ ਮੇਰੇ ਤਰ੍ਹਾਂ ਲੰਘਣਾ ਹੈ ਔਰ ਉਸ ਤੋਂ ਬਾਅਦ ਕਾਊਂਟਰਾਂ ਦੇ ਸਾਹਮਣੇ ਹੋ ਕੇ ਤੇ ਇਹ ਨੁੱਕਰ 'ਚ ਆ ਜਾਣਾ ਤੇ ਫੇਰ ਇੱਥੇ ਸਮਾਨ ਹੈ ਜਿਹੜਾ ਉਹ ਤੁਹਾਨੂੰ ਉਡੀਕਣ ਡਿਆ ਤੁਹਾਡੀ ਲੋੜ ਮੁਤਾਬਕ। ਬਾਸੀ ਸਾਹਿਬ, ਸਾਨੂੰ ਥੋੜ੍ਹਾ ਜਿਹਾ ਦੱਸੋ ਕਿ ਕਿੱਥੇ ਕਿੱਥੇ ਕੀ ਕੀ ਪਿਆ ਆ, ਕੀ ਕੀ ਵੈਰਾਈਟੀ ਹੈ, ਤਾਂ ਜੇ ਸਾਡੇ ਜਿਹੜੇ ਟਰੱਕਰ ਵੀਰੇ ਨੇ, ਤੁਹਾਡੇ ਭਰੋਸਾ ਕਰਨ ਵਾਲੇ ਨੇ ਜਿਹੜੇ ਜਾਂ ਲੋੜਵੰਦ ਨੇ, ਉਹਨਾਂ ਨੂੰ ਜਾਣਕਾਰੀ ਲੱਭ ਸਕੇ।
ਭਾਜੀ, ਜਦੋਂ ਨਾ ਇਹ ਅਸੀਂ ਕੰਮ ਸ਼ੁਰੂ ਕੀਤਾ ਸੀਗਾ, ਉਸ ਟਾਈਮ ਮੇਨ ਦੇਖੋ, ਅੱਜ ਕੱਲ੍ਹ ਲਾਈਫ ਬਹੁਤ ਫਾਸਟ ਹੋ ਗਈ ਹੈ ਜੀ। ਕਿਸੇ ਕੋਲ ਇਹ ਟਾਈਮ ਨਹੀਂ ਹੈਗਾ ਜੀ ਵੀ ਮੈਂ ਇੱਕ ਚੀਜ਼ ਉੱਥੋਂ ਲਵਾਂ ਜੀ, ਇੱਕ ਚੀਜ਼ ਉੱਥੋਂ ਲਵਾਂ, ਇੱਕ ਚੀਜ਼ ਉੱਥੋਂ ਲਵਾਂ। ਸੋ ਸਾਡਾ ਮੇਨ ਮਕਸਦ ਹੀ ਇਹੀ ਹੈ ਜੀ ਵੀ ਅਸੀਂ ਬੰਦੇ ਨੂੰ ਇੱਥੇ ਆ ਕੇ ਜੀ, ਮੈਂ ਕਹਾਂ ਜੀ 100% ਤਾਂ ਨਹੀਂ ਅਸੀਂ ਕਰ ਸਕਦੇ, ਪਰ ਐਟ ਲੀਸਟ ਅਸੀਂ 85-90% ਤਾਂ ਬੰਦੇ ਦੀ ਲੋੜ ਨੂੰ ਪੂਰਾ ਕਰ ਸਕੀਏ, ਹੈ ਨਾ ਜੀ? ਸੋ ਸਾਡੀ ਕੋਸ਼ਿਸ਼ ਇਹੀ ਹੈ ਜੀ ਵੀ ਜਿਸ ਤਰ੍ਹਾਂ ਅੱਜ ਕੱਲ੍ਹ ਨਵੇਂ ਟਰੱਕ ਆ ਰਹੇ ਨੇ ਜੀ, ਪੀਟਰਬਿਲਟ 579 ਹੈ ਜੀ, ਹੋਰ ਨੇ, ਉਹਨਾਂ ਦੇ ਬਾਡੀ ਪਾਰਟ ਲੈਣੇ ਬਹੁਤ ਔਖੇ ਨੇ, ਉਹਨਾਂ ਬੰਪਰ ਨਹੀਂ ਮਿਲ ਰਹੇ ਜੀ। ਜੇ ਅਸੀਂ ਡੀਲਰ ਕੋਲ ਜਾਈਏ ਜੀ, 25-2500 ਦੇ, 3-3000 ਦੇ ਬੰਪਰ ਨੇ ਜੀ। ਉਹ ਸਾਡੇ ਕੋਲ ਹਰ ਇੱਕ ਚੀਜ਼ ਅਵੇਲੇਬਲ ਹੈ ਜੀ ਤੇ ਉਹਨਾਂ ਨਾਲੋਂ ਆਲਮੋਸਟ ਇਹ ਗੱਲ ਅੱਧੇ ਰੇਟ ਤੇ ਹੈ ਜੀ।
ਠੀਕ ਹੈ।
ਸੋ ਸਾਡੀ ਕੋਸ਼ਿਸ਼ ਇਹ ਹੈ ਜੀ ਵੀ ਅਸੀਂ ਜਿੰਨੇ ਵੀ ਸਾਡੇ ਨਵੇਂ TRUCK ਹੋ ਗਏ, ਪੁਰਾਣੇ TRUCK ਹੋ ਗਏ, ਜੀ। ਉਹਨਾਂ ਦੇ ਬਾਡੀ ਪਾਰਟ ਹੋ ਗਏ, ਉਹਨਾਂ ਦੇ ਕਲੱਚ ਹੋ ਗਏ, ਉਹਨਾਂ ਦੇ ਮਤਲਬ ਆਲਮੋਸਟ ਤਕਰੀਬਨ ਜੋ ਜਨਰਲ ਮਤਲਬ ਰੋਜ਼ਾਨਾ ਦੀ ਤੁਹਾਨੂੰ ਲੋੜ ਪੈਂਦੀ ਹੈ, ਜੀ, ਜੀ, ਉਹ ਆਪਣੇ ਕੋਲ ਤਕਰੀਬਨ ਮਹਾਰਾਜ ਦੀ ਕਿਰਪਾ ਨਾਲ ਸਾਰਾ ਕੁਝ ਹੈਗਾ।
ਬਿਲਕੁਲ ਠੀਕ ਹੈ।
ਬਾਕੀ ਹੋਰ ਆ ਰਿਹਾ ਜੀ।
ਠੀਕ ਹੈ।
ਹੈਡਲਾਈਟਾਂ ਹੋ ਗਈਆਂ ਜੀ, ਤਕਰੀਬਨ ਆਲਮੋਸਟ ਸਾਡੇ ਕੋਲ, ਅਸੀਂ ਕੋਸ਼ਿਸ਼ ਹੈ ਜੀ ਵੀ ਉਹਨਾਂ ਨੂੰ ਮਤਲਬ ਉਹਨਾਂ ਦੀ ਜਿਹੜੀ ਜ਼ਰੂਰਤ ਆ ਉਹ ਪੂਰੀ ਹੋ ਸਕੇ ਜੀ।
ਮਤਲਬ ਕਿ ਤੁਸੀਂ ਇੱਕ ਵਾਰ Fortaj ਵਾਲਿਆਂ ਦੇ ਆਉਣਾ ਆ, ਉਸ ਤੋਂ ਬਾਅਦ TRUCK ਦੇ ਨਾਲ ਜਿਹੜੇ ਜਿਹੜੇ ਮਸਲੇ ਨੇ ਜਾਂ ਤੁਹਾਨੂੰ ਜਿਹੜੀ ਜਿਹੜੀ ਖੇਚਲ ਹੈ, ਉਹਦਾ ਆਲਮੋਸਟ ਸਾਰਾ ਹੱਲ ਆ ਜਿਹੜਾ ਉਹ ਇੱਕੋ ਛੱਤ ਥੱਲੇ ਤੁਹਾਨੂੰ ਇੱਥੇ ਲੱਭ ਜਾਏਗਾ। ਇਹ ਸੈਸ਼ਨ ਆ ਜਿਹੜਾ, ਇਹ ਖਾਸ ਕੀ ਹੈ ਇੱਥੇ ਜਦੋਂ ਆਵਾਂਗੇ?
ਇੱਥੇ ਭਾਜੀ ਦੇਖੋ, ਅੱਜ ਕੱਲ੍ਹ ਇੱਥੇ ਆਪਣੇ ਮੋਸਟਲੀ DPF ਨੇ, ਸਾਡੇ ਕੋਲ ਕਲੈਂਪ ਹੈਗੇ ਨੇ। ਹੁਣ ਇਹਨਾਂ ਵਿੱਚ ਇੱਕ ਹੋਰ ਚੀਜ਼, ਅਸੀਂ ਇਹ ਨਹੀਂ ਹੈਗਾ ਜੀ ਅਸੀਂ ਇੱਧਰੋਂ ਉੱਧਰੋਂ ਲੈ ਕੇ ਆ ਜੀ, ਅਸੀਂ ਖੁਦ ਮੈਨੂਫੈਕਚਰਿੰਗ ਕਰਾਉਂਦੇ ਹਾਂ ਜੀ।
ਠੀਕ ਹੈ।
ਕਿਉਂਕਿ ਸਾਡੇ ਕੈਨੇਡਾ ਵਿੱਚ ਵੀ ਸਟੋਰ ਨੇ ਹੁਣ ਜੀ, ਇੱਥੇ ਮਹਾਰਾਜ ਕਿਰਪਾ ਨਾਲ ਫ੍ਰਿਜ਼ਨੋ ਹੈ, ਸਟਾਕਟਨ ਹੈ, ਹੁਣ ਇਹ ਖੁੱਲ੍ਹ ਗਿਆ ਜੀ।
ਠੀਕ ਹੈ।
ਹੁਣ ਬਹੁਤ ਚੀਜ਼ਾਂ ਹੈ ਜੀ, ਬਹੁਤ ਕੀ ਮੈਕਸੀਮਮ ਚੀਜ਼ਾਂ ਅਸੀਂ ਆਪ ਮੈਨੂਫੈਕਚਰ ਕਰਵਾਉਂਦੇ ਹਾਂ, ਉਹਨਾਂ ਦੀ ਕੁਆਲਿਟੀ ਟੈਸਟ ਕਰਦੇ ਹਾਂ ਜੀ, ਅਸੀਂ ਖੁਦ ਫੈਕਟਰੀ ਵਿਜ਼ਿਟ ਕਰਦੇ ਹਾਂ। ਸੋ ਜਿੰਨੀ ਵੀ ਇੱਥੇ ਕੂਲੈਂਟ ਹੋਜ਼ਾਂ ਹੋ ਗਈਆਂ, ਤਕਰੀਬਨ ਹਰ ਇੱਕ TRUCK ਦੀ ਸਾਡੇ ਕੋਲ ਪਈ ਹੈ ਜੀ।
ਬਿਲਕੁਲ ਠੀਕ ਹੈ।
ਫਿਰ ਆਹ ਹੋ ਗਿਆ ਆਪਣੇ ਜੀ, ਗੈਸਕਟ ਹੋ ਗਏ DPF ਵਾਲੇ, ਬਹੁਤ ਤਰ੍ਹਾਂ ਦਾ ਇੱਦਾਂ ਦਾ ਸਮਾਨ ਹੈ ਜਿਹੜਾ ਅਸੀਂ ਖੁਦ ਮੈਨੂਫੈਕਚਰ ਕਰਾਉਂਦੇ ਹਾਂ ਤੇ ਜੋ ਕੁਆਲਿਟੀ ਤੁਹਾਨੂੰ ਡੀਲਰਸ਼ਿਪ ਤੋਂ ਮਿਲਣੀ ਹੈ, ਐਗਜ਼ੈਕਟਲੀ ਤੁਹਾਨੂੰ ਉਹਦੇ ਨਾਲੋਂ ਵਧੀਆ ਹੀ ਹੋਊਗਾ ਜੀ, ਉਹਦੇ ਨਾਲੋਂ ਮਾੜਾ ਨਹੀਂ ਹੋਊਗਾ।
ਵਾਹ, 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 ਕਿਆ ਬਾਤ ਹੈ। ਤੇ ਲੋ, ਇਹ ਤੁਹਾਨੂੰ ਜ਼ਰਾ ਇਸ ਸੈਕਸ਼ਨ ਦੀ ਵੀ ਸੈਰ ਕਰਾਉਂਦੇ ਆਂ, ਫਿਰ ਅੱਗੇ ਵੀ ਲੈ ਕੇ ਚੱਲਨੇ ਆਂ। ਬਸ ਸ਼ਰਤ ਇਹ ਹੈ ਕਿ ਜੁੜੇ ਰਹਿਣਾ ਤੁਸੀਂ Punjabi Radio USA ਨੂੰ। ਔਰ ਸਾਡੀ ਟੀਮ ਜਿਹੜੀ ਪਹੁੰਚ ਚੁੱਕੀ ਹੈ ਇਸ ਵੇਲੇ Fortaj ਵਾਲਿਆਂ ਦੇ Bakersfield ਲੋਕੇਸ਼ਨ ਤੇ, ਜਿਹੜੀ ਬਿਲਕੁਲ ਓਪਨ ਹੈ, ਕਿਸੇ ਵੇਲੇ ਵੀ ਤੁਸੀਂ ਆ ਸਕਦੇ ਜੀ। ਇਹਨਾਂ ਦਾ ਜਿਹੜਾ ਟਾਈਮ ਹੈ, ਵੈਸੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਭਾਜੀ?
ਉਰੇ ਭਾਜੀ 8 ਤੋਂ 6 ਵਜੇ ਤੱਕ ਜੀ।
ਸਵੇਰੇ 8 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਖੁੱਲ੍ਹਾ ਹੈ।
6 ਵਜੇ ਤੱਕ। ਸ਼ਨੀਵਾਰ ਹੈਗਾ ਜੀ ਆਪਣਾ 10 ਤੋਂ ਲੈ ਕੇ 2 ਵਜੇ ਤੱਕ ਜੀ।
ਠੀਕ ਹੈ, ਛੁੱਟੀ ਤੇ ਨਹੀਂ ਹੈ?
ਨਹੀਂ।
ਸੱਤੇ ਦਿਨ ਓਪਨ ਹੈ ਜੀ, ਬਸ ਟਾਈਮ।
ਸੰਡੇ ਛੁੱਟੀ ਹੈ ਜੀ।
ਨਹੀਂ, ਮੈਂ ਨਹੀਂ ਕਰਨ ਦੇਣੀ, ਉਹ ਵਿੱਚੇ ਬੋਲ ਪਏ, ਮੈਂ ਕਹਿਣਾ ਹੈ ਤਾਂ ਅਸੀਂ ਰੱਖੀਏ ਕੰਮ। ਸੋ ਇਹ ਸੈਸ਼ਨ ਹੈ ਜਿਹੜਾ ਇੱਧਰ, ਉਸ ਤੋਂ ਬਾਅਦ ਅਸੀਂ ਅੱਗੇ ਵੀ ਲੈ ਕੇ ਜਾਂਦੇ ਬਾਸੀ ਸਾਹਿਬ ਨੂੰ ਔਰ ਉਹ ਵੀ ਸਾਰੇ ਦਰਸ਼ਨ ਤੁਹਾਨੂੰ ਕਰਾਉਂਦੇ। ਬਸ ਜੁੜੇ ਰਹਿਣਾ Punjabi Radio USA ਨਾਲ। ਜੀ, Punjabi Radio USA ਦੀ ਟੀਮ ਮੌਜੂਦ ਹੈ ਇਸ ਵੇਲੇ Fortaj Bakersfield ਲੋਕੇਸ਼ਨ ਦੇ ਉੱਤੇ ਔਰ ਸਮਾਨ ਦੇ ਨਾਲ ਸਭ ਕੁਝ ਜੀ ਲੱਦਿਆ ਪੱਥਿਆ ਪਿਆ ਆ ਔਰ ਸਮਾਨ ਵੀ ਜਿਹਨੂੰ ਕਹਿੰਦੇ ਨੇ ਖੁੱਲ੍ਹਾ ਸਟਾਕ ਆ। ਪਰ ਇਸ ਵੇਲੇ ਦਰਸ਼ਨ ਸਿੰਘ ਮਾਨ ਜੀ ਸਾਡੇ ਨਾਲ ਨੇ। ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਔਰ ਬਹੁਤ ਬਹੁਤ ਵਧਾਈਆਂ।
ਬਹੁਤ ਬਹੁਤ ਵਧਾਈਆਂ ਜੀ।
ਕਹਿੰਦੇ ਨੇ ਕਿ ਦੁਨੀਆ 'ਚ ਇੱਕ ਬੰਦਾ ਹੁੰਦਾ ਆ ਜਿਹੜਾ ਕਹਿੰਦਾ ਆ ਕਿ ਮੈਂ ਹਾਰਾਂ ਤੇ ਆਪਣੀ ਔਲਾਦ ਤੋਂ ਹਾਰਾਂ, ਮੇਰੀ ਔਲਾਦ ਅੱਗੇ ਜਾਵੇ। ਉਹ ਆਪਣੀ ਔਲਾਦ ਤੋਂ ਹਾਰਨਾ ਔਰ ਉਹਦੀ ਜਿੱਤ ਦੇ ਉੱਤੇ ਖੁਸ਼ ਹੋਣ ਵਾਲਾ ਦੁਨੀਆ ਦਾ ਪਹਿਲਾ ਬੰਦਾ ਹੁੰਦਾ। ਸੋ ਉਹ ਖੁਸ਼ ਹੋਣ ਵਾਲੇ ਜੀ ਸਾਡੇ ਨਾਲ ਨੇ। ਕੀ ਫੀਲ ਕਰ ਰਹੇ ਜੀ?
ਬਹੁਤ ਵਧੀਆ ਫੀਲ ਕਰ ਰਹੇ ਹਾਂ ਜੀ। ਇਹ ਸਾਡਾ ਸ਼ਹਿਰ ਹੈ ਜਿਹੜਾ Bakersfield ਜੀ, ਇਹ ਟਰਾਂਸਪੋਰਟ ਇੰਡਸਟਰੀ ਦੀ ਹੱਬ ਸੀ। ਪੰਜਾਬੀਆਂ ਕੋਲੇ ਮਤਲਬ ਜਿੰਨੀਆਂ ਜ਼ਿਆਦਾ ਸੀ ਦੂਜਿਆਂ ਨਾਲੋਂ ਵੀ। ਜੀ। ਹਾਂ ਜੀ, ਤੇ ਇੱਥੇ ਇੱਕ ਘਾਟ ਸੀਗੀ ਜਿਹੜੀ ਸਪੇਅਰ ਪਾਰਟ ਦੀ, ਉਹ ਇਹਨਾਂ ਨੇ ਪੂਰੀ ਕਰ ਦਿੱਤੀ।
ਵਾਹ, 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 ਵਾਹ! ਇਹ ਕਮ ਆ ਜੇਹੜਾ ਇਹ ਜੀ ਸਾਡੇ ਜ਼ਿੰਮੇ ਆ ਗਿਆ।
ਹਾਂ ਜੀ, ਹਾਂ।
ਸੋ ਜੇਹੜੇ ਵੈਲਿਊਏਬਲ ਕਸਟਮਰਸ ਨੇ, ਗਾਹਕ ਨੇ, ਉਹਨਾਂ ਦਾ ਭਰੋਸਾ, ਉਹਨਾਂ ਦਾ ਰੁਝਾਨ ਜੇਹੜਾ, ਉਸ ਬਾਰੇ ਕੀ ਕਹੋਗੇ?
ਉਹ ਲੋਕ ਬਹੁਤ ਜ਼ਿਆਦਾ ਖੁਸ਼ ਹੈ ਜੀ, ਕਿਉਂਕਿ ਇਹ ਸਾਡੀ ਫੈਮਿਲੀ ਤਾਂ ਬਾਹਲੇ ਚਿਰ ਦੀ ਹੈ ਨਾ। ਇਹ ਕੁਲਦੀਪ ਤਾਂ, ਕੁਲਜੀਤ ਤਾਂ 1994 ਦਾ TRUCK ਚਲਾਉਂਦਾ।
ਬੱਲੇ ਬੱਲੇ, ਬੱਲੇ ਬੱਲੇ।
ਹਾਂ ਜੀ, ਇਹਨੂੰ ਉੱਧਰੋਂ ਸਾਰਾ ਕੁਝ ਵੇਖ ਵੂਖ ਕੇ ਤੇ ਹੁਣ ਇਹ ਸਪੇਅਰ ਪਾਰਟ।
ਤੁਹਾਡੀਆਂ ਅੰਦਰ ਦੀਆਂ ਜੇਹੜੀਆਂ ਫੀਲਿੰਗਸ ਨੇ, ਚਾਅ ਨੇ, ਜ਼ਰਾ ਉਸ ਬਾਰੇ ਤੇ ਦੱਸੋ ਕਿ ਅੱਜ ਆਪਣੇ ਸਾਹਮਣੇ ਫਲਦਾ ਫੁੱਲਦਾ ਅਗਲੀ ਪੀੜ੍ਹੀ ਨੂੰ ਵੇਖਣ ਡਏ ਜੇ, ਕਿੱਦਾਂ ਫੀਲ ਹੋ ਰਿਹਾ?
ਚਾਅ ਤਾਂ ਬਹੁਤ ਜ਼ਿਆਦਾ ਹੁੰਦਾ ਜੀ, ਬਹੁਤ ਜ਼ਿਆਦਾ ਹੁੰਦਾ। ਹਾਂ, ਹਾਂ। ਨਾਲੇ ਵੱਡੀ ਗੱਲ ਇਹ ਵੀ ਸਾਡੇ ਸਾਰੇ ਸ਼ਹਿਰ ਦੇ Punjabi ਟਰਾਂਸਪੋਰਟਰਾਂ ਨੂੰ ਵੀ ਇਸ ਗੱਲ ਦਾ ਚਾਅ ਵੀ Punjabi ਲੋਕ ਵੀ ਐਡਾ ਵੱਡਾ ਬਿਜ਼ਨਸ ਲੈ ਕੇ ਇਹ ਸਾਡੇ ਸ਼ਹਿਰ 'ਚ ਆਏ ਆ।
ਵਾਹ ਜੀ ਵਾਹ, ਵਾਹ ਜੀ ਵਾਹ।
ਇਹਦੇ 'ਚ ਇੱਕ ਹੋਰ ਵੱਡੀ ਸਿਫਤ ਹੈ ਵੀ ਜੇਹੜੇ ਇੱਥੋਂ ਵਾਲੇ ਪਹਿਲਾਂ ਜੇਹੜੇ ਹੈਗੇ ਸਪੇਅਰ ਪਾਰਟ ਵਾਲੇ, ਉਹ ਕਈ ਵਾਰੀ ਸਾਡੇ ਕੋਲ ਹੈ ਨਹੀਂ ਜਾਂ ਕੁਛ, ਇਹਨਾਂ ਨੂੰ ਤਾਂ ਭਲਾ ਰਾਤ ਨੂੰ ਮੰਗ ਲਓ, ਭਲਾ ਦਿਨੇ ਮੰਗ ਲਓ, ਇਹਨਾਂ ਨੇ ਉਦੋਂ ਹੀ ਲਿਆ ਕੇ ਹਾਜ਼ਰ ਕਰ ਦੇਣਾ।
ਕਿਆ ਬਾਤ ਹੈ, ਕਿਆ ਬਾਤ ਹੈ। ਚਲੋ ਜੀ, ਬਹੁਤ ਸਾਰੀਆਂ ਤਰੱਕੀ ਵਾਸਤੇ ਦੁਆਵਾਂ ਤੁਹਾਡੇ ਲਈ ਔਰ ਬਹੁਤ ਸਾਰੀਆਂ ਵਧਾਈਆਂ ਤੁਹਾਨੂੰ ਅੱਜ ਇਹ ਸ਼ੁਰੂਆਤ ਦੀਆਂ, ਔਰ ਉਮੀਦ ਕਰਨੇ ਆਂ ਕਿ ਸ਼ੁਰੂਆਤ ਜਦੋਂ ਤਰੱਕੀ ਦੇ ਪੈਂਡੇ ਚੜ੍ਹੇਗੀ ਤੇ ਫਿਰ ਅਗਲੇ ਵਿਚਾਰ ਤੁਹਾਡੇ ਨਾਲ ਉਦੋਂ ਕਰਾਂਗੇ।
Thank you ਜੀ, ਸਾਰਿਆਂ ਨੂੰ ਵਧਾਈਆਂ, ਸੁਣਨ ਵਾਲਿਆਂ ਨੂੰ।
Thank you, Mann Sahib.
Movie ਬਣਾਉਣ ਵਾਲਿਆਂ ਨੂੰ ਵੀ, ਮੱਲ੍ਹੀ ਸਾਹਿਬ ਨੂੰ, ਰਾਜਕਰਨ ਵੀਰ, ਹਾਂ ਜੀ।
ਮਿਹਰਬਾਨੀ, ਮਿਹਰਬਾਨੀ। Thank you ਜੀ, thank you. So sorry team ਪਹੁੰਚੀ ਹੋਈ ਹੈ ਔਰ ਜਿੱਡੇ ਨਿੱਘੇ ਢੰਗ ਦੇ ਨਾਲ ਸਵਾਗਤ ਕੀਤਾ ਗਿਆ, ਉਹ ਵੀ ਆਪਣੀ ਮਿਸਾਲ ਆਪ ਸੀਗਾ। ਬਾਕੀ ਜੀਆਂ ਨਾਲ ਵੀ ਗੱਲ ਕਰ ਰਹੇ ਆਂ, ਨਾਲ ਨਾਲ ਅਸੀਂ ਨਜ਼ਰ ਮਰਵਾਈ ਜਾਈਏ ਤੁਹਾਨੂੰ ਕਿ ਸਮਾਨ ਕੀ ਕੀ ਹੈ, ਸਟਾਕ ਕਿੰਨਾ ਹੈ, ਕਿੱਥੇ ਕਿੱਥੇ ਪਿਆ ਔਰ ਕਿੰਨਾ ਕਿੰਨਾ ਪਿਆ ਹੈ। ਕਹਿੰਦੇ ਨੇ ਅੱਜ ਇਕੱਠਿਆਂ ਵੇਖ ਭਰਾਵਾਂ ਨੂੰ, ਚਾਅ ਚੜ੍ਹਿਆ ਮੇਰਿਆਂ ਚਾਵਾਂ ਨੂੰ। ਅਸੀਂ ਤੇ ਆਏ ਸਾਂ ਫੁਰਤਾਜ ਵਾਲਿਆਂ ਦੇ, ਪਰ ਇੱਥੇ ਜਨਾਬ ਉਹ ਕਹਿੰਦੇ ਨੇ ਕਿ ਫੜੇ ਗਏ। ਇੱਥੇ ਜਨਾਬ ਸੈਯਦ ਅਰਮਗਾਨ ਸਾਹਿਬ ਆਏ ਸਨ, USA truck sales ਵਾਲੇ। TRUCK ਤੇ ਹੈ ਨਹੀਂ ਸੀਗਾ, ਲੈਣ ਤੇ ਕੁਛ ਆਏ ਆ, ਪਰ ਅਸੀਂ ਹੁਣ ਫੜ ਲਿਆ। ਪਹਿਲਾਂ ਤੇ ਸ਼ਾਹ ਜੀ, ਅਸਲਾਮ ਅਲੈਕੁਮ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ।
ਅਸਲਾਮ ਅਲੈਕੁਮ ਜੀ, ਸਤਿ ਸ੍ਰੀ ਅਕਾਲ, ਨਮਸਕਾਰ ਸਭ ਨੂੰ।
ਤੁਹਾਡੇ ਆਪਣੇ ਸ਼ਹਿਰ 'ਚ ਫੁਰਤਾਜ ਵਾਲੇ ਆ ਗਏ ਆ। ਪਹਿਲਾਂ ਤਾਂ ਇਹ ਦੱਸੋ ਕਿ ਅਗਲੀ ਗੱਲ ਤੇ ਫਿਰ ਪੁੱਛਾਂਗੇ, ਕੀ ਫੀਲ ਕਰ ਰਹੇ ਜੇ ਇਹਨਾਂ ਦੇ ਆਣ ਦੇ, ਇੱਥੇ ਵਪਾਰ, ਕੰਮਕਾਰ, ਕਾਰੋਬਾਰ, ਬਿਜ਼ਨਸ ਸ਼ੁਰੂ ਕਰਨ ਤੇ?
ਇਹ ਜਿਨ੍ਹਾਂ ਨੂੰ ਇਹਨਾਂ ਨੇ ਫਰੈਂਚਾਈਜ਼ ਦਿੱਤੀ ਹੈ, ਉਹ ਸਮਝੋ ਘਰ ਦੇ ਬੰਦੇ ਨੇ। ਅੱਛਾ। ਉਹ ਭਾਜੀ ਜੇਹੜੇ ਨੇ ਆਲਮੋਸਟ 91 ਤੋਂ ਟਰੱਕਿੰਗ 'ਚ ਨੇ। ਵਾਹ। ਤੇ ਜੇਹੜੇ ਬੇਟੇ ਨੇ ਜਿਨ੍ਹਾਂ ਨੇ ਲੁੱਕ ਆਫਟਰ ਕਰ ਰਹੇ ਨੇ, ਉਹ ਆਪ ਵੀ ਡਰਾਈਵਰੀ ਕੀਤੀ ਉਹਨਾਂ ਨੇ ਤੇ ਆਪ ਵੀ ਬਹੁਤ ਜ਼ਿਆਦਾ ਮਤਲਬ ਕਮਿਊਨਿਟੀ 'ਚ ਇਨਵੋਲਵ ਨੇ।
ਠੀਕ ਹੈ।
ਤੇ ਜੇਹੜਾ ਪਾਰਟਾਂ ਦੀ ਸਿਲੈਕਸ਼ਨ ਦੀ ਗੱਲ ਕੀਤੀ ਜਾਏ ਤੇ ਭਾਜੀ ਇਹਨਾਂ ਕੋਲ ਸਾਰੇ ਹੀ ਪਾਰਟ ਨੇ। ਦੇਖੋ, ਡੀਅਰ ਗਾਰਡ ਪਿਆ ਹੈ, ਸਾਨੂੰ ਬਹੁਤ ਡਿਫੀਕਲਟ ਮਿਲਦਾ, ਸਪੈਸ਼ਲੀ California 'ਚ, ਬੇਕਰਫੀਲਡ 'ਚ ਬਹੁਤ ਘੱਟ ਲੋਕ ਰੱਖਦੇ।
تے ਕੁਆਲਿਟੀ ਆਫ the ਸਮਾਨ ایہناں ਦੇ جیہڑا پہلاں وی آپاں ਯੂਜ਼ ਕੀਤੀ ہے، بہت ਟਾਪ the quality ہیگی ایہناں دی۔ تے دوجی گل کہ ایہناں کول ہر ٹائپ دا سامان ہیگا موجود۔ ایہہ نہیں ہیگا کہ تسیں اک چیز لین جاؤ تاں دوجی نہیں ملدی، دوجی لین جاؤ تاں تیجی نہیں ملدی۔ اوہ ساریاں اک پاسے، اک پاسے اوہناں نے مطلب سارا اک چھت دے تھلے ہیگا، آل ان ون پلیس۔
اکو چھت دے
واہ۔ بیٹریاں توں لے کے، آئل توں لے کے، مطلب ہر چیز جیہڑی تہانوں چاہیدی اے، ایہناں نوں مل جانی آ۔ جے رائٹ اوے ایہناں کول نہیں ہونی، ایہناں نے اوور نائٹ ڈلیوری کرا دینی آ۔
کیا بات ہے۔ میں تہانوں سید صاحب ایہہ پچھنا چاہواں گا کہ اک ہے کہ اکو چھت دے تھلے سب کچھ ہے، یا فرتاج والیاں the business ایہہ سامنے کھلوتا اے، ایہہ ارلے پاسے سارے ٹرکرز کھلوتے نیں جنہاں نوں سہولت چاہیدی اے۔ ہن دسو کہ اوہناں دیاں لوڑاں تھوڑاں فرتاج کداں پوریاں کرے گا بیکرزفیلڈ چ؟
میں تہانوں چھوٹی جیہی اک گل دسدا، جدوں تسیں ایہناں نال اکاؤنٹ میں وی کھولیا، ایہناں نے میرے توں پاس کی لبھی۔ میری پاس کی ایداں دی ہیگی، جدوں میں کوئی چیز وی آرڈر کرنی آ، اک ریٹیل پرائس آ، جے میں والیوم ڈیلر آں، کیونکہ میں آپ ڈیلر آں، تے میری اک سپیشل پرائس آ۔ ہاں ہاں۔ اوہ پرائس ایہناں نے سسٹم چ پا دینی اے۔ جدوں وی کوئی بندہ میرا لین آئے گا، اوہ پاسورڈ دسے گا، ایہناں نے آٹومیٹکلی اوہ پرائس دے کے بناں دوجی گل کیتے اکاؤنٹ چ پا کے، کریڈٹ کارڈ نوں چارج کر کے تے آٹومیٹکلی توڑ دینا۔ مطلب کہن دا مقصد اے کہ everything is so easy to process. واہ، واہ۔ موسٹلی جیہڑے آپاں جے اپنی کمیونٹی دی شاپاں تے جائیے، ادھا گھنٹہ تے سانوں انوائس کٹن نوں لگ جاندا۔ اوہ موسٹلی لوکی انوائس دین نوں ریڈی نہیں ہوندے۔ ایہناں نے جیہڑا سارا سسٹم کمپیوٹرائز کر لیا، اوہ کمپیوٹر دے اندر جدوں اوہناں نے کوڈ پانا، جی۔ میں اپنا کوڈ نہیں دساں گا تہانوں۔
نہیں، نہیں، میں پچھدا وی نہیں۔
<laughs> جے تسیں اوہ کوڈ پاؤ گے میرا کمپنی دا یا میری طرفوں میری کمپنی دا کوئی وی بندہ آئے گا یا کال کرے گا، اوہناں نے سانوں ہر چیز سسٹم چ پا کے دے دینی کہ ایہدی اینی اویلیبلٹی آ، ایہہ پرائس آ، ایہہ تہاڈا فلیٹ ڈسکاؤنٹ آ تے ریڈی آ چیز، آ کے چک لو۔
کیا بات ہے۔ سو USA truck sales ورگی اک وڈی کمپنی ہے جیہڑی، جے اوہناں دا تسلی اور بھروسہ ہے فرتاج دے اتے، ایتھے دے اکوئپمنٹ دے اتے، تے میرا خیال ہے کہ تہانوں اک وار ٹرائی ضرور کرنی چاہیدی ہے۔ سو میں آخری کوئی سنیہا ہے جیہڑا ایہہ بہانے دے نال تہانوں پھڑ لیا، اوہ لینا چاہواں گا۔ لین کی آئے سی؟
میں لین تے جی آیا سی انکل دی دعاواں۔ انکل تہانوں پتہ اے، ساڈے بزرگ نیں، ایہہ پچھوں دے جیہڑے ساڈے بزرگ نیں، اوہ اوس کنکشن توں نیں جی، بالکل کنکشن توں نیں، فریدکوٹ توں نیں۔ تے باقی میں تہانوں ایہہ دسدا کہ بیکرفیلڈ چ جیہڑا USA truck sale دی جیہڑی سکسیس آ، اوہ ایہناں دی پراپرٹی توں ہی شروع ہوئی سی۔
بلے، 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 بلے۔
تے اج ایہناں دی پراپرٹی تے ہی اسیں بیٹھے آں تے اپنا پورا سسٹم ایہناں دی پراپرٹی تے چلا رہے آں۔
کیا بات ہے، کیا بات ہے، کئی گواہیاں لبھ گئیاں جی۔ شاہ صاحب، تہاڈے نال اس اچانک دی ملاقات نوں میں تے باغ و بہار کہاں گا، خوشبو ورگی کہاں گا۔ سو فرتاج والیاں دے آ کے تے تہانوں ویکھ کے سانوں چاء چڑھیا۔ بہت دھنواد کہ تسیں بس اپنے باقی کم چھڈ کے ساڈے روبرو ہو گئے، نہیں تے پوڈکاسٹ چ ہی آپاں ملدے ساں۔
Thank you so much جی، سب نوں بہت بہت thank you. تے پلیز آ کے ایہناں دی پرائسز چیک کرو، ایہناں the quality check کرو تسیں، مطلب مینوں کہن دی لوڑ نہیں پئے گی، it's already done. تے میں تہانوں گارنٹی دے رہیا ایہناں the top دا سامان آ۔
کیا بات ہے، thank you so much جی۔ ایہہ سن سید صاحب USA truck sales توں، جیہڑے ملے سانوں فرتاج والیاں دے۔ فرتاج والیاں دے تہانوں کی کی ملنا، اوہدے لئی تہانوں آنا پئے گا۔ سو اک وار ضرور وزٹ کرو فرتاج والیاں دی اوہ لوکیشن جیہڑی کھل چکی ہے تہاڈے بیکرزفیلڈ چ۔ آؤ باقی گیڑے نیں جیہڑے اوہ ویکھنے اک وار۔
جی، Fortaj والیاں دے جدوں تسیں پہنچنا اے Bakersfield location ਤੇ, ਕਾਊਂਟਰ ਤੇ ਆਉਣਾ اے، اپنی شے جیہڑی جو لوڑ ہے آ اوہ پوری کرنی اے۔ اوداں ای اک ویر نیں جیہڑے ایہہ سانوں ملے جی۔ ست سری اکال۔
ست سری اکال جی۔
نام دسو۔
راجا۔
راجا جی، کداں لگا Fortaj والیاں دا Bakersfield 'ਚ ایہہ ٹکانا اور لوڑاں تھوڑا جیہڑیاں ایتھوں پوریاں ہو رہیاں؟
ہاں، نہیں، بہت ودھیا وا۔ میرا فرسٹ ٹائم وزٹ سیگا بھا جی ہونی۔
کداں لگا؟
بہت ودھیا، بہت ودھیا جی۔ ہاں جی، سپیشلی جداں ایہنے آرگنائز کیتا سارا سامان، سو ودھیا لگا آپاں نوں۔
کدوں توں TRUCK چلا رہے جے؟
Over 10 years.
او گڈ۔ تے ایتھے آ کے جو اکوئپمنٹ ویکھیا، اوہدی کوالٹی بارے، اوہدی پرائس بارے میں چاہندا کہ تسیں اک جیندی جاگدی گواہی جے ساڈے سنن والیاں تک پہنچ جے۔ کداں لگا، کوالٹی کداں لگی، پرائس کداں لگی؟
ودھیا وا، ہجے سٹارٹنگ آ، دیکھدے آں گاہاں کداں چل رہیا پرائس وائز سارا کچھ۔
سنیا کی ایہناں بارے پہلے؟
گڈ ریویو سنے آ۔ ہاں جی، ودھیا۔
تاں ای تے آئے۔
ہاں جی، تاں ای تاں آئے آں۔
آ کے ایہناں دا میل ملاپ کداں لگا؟
ودھیا، بہت ودھیا رہیا، ہاں جی۔
تے لبھ گئی جو شے لین آئے سی؟
ہجے کنٹینیو چل رہیا کم۔
بس ٹھیک اے جی، اسیں ایہناں نوں تنگ نہیں کردے، ایہہ سودا لین تاکہ سودا وکنا ساڈی وجہ نال بند نہ ہو جائے۔ سودا وکے گا تے کم ترے گا۔ بہت دھنواد تہاڈا اور سواگت اے تہاڈا Fortaj Bakersfield تے۔ امید اے کہ تسیں آؤندے جاندے رہنا جی۔
ٹھیک اے، thank you, thank
thank you جی۔ اور اسیں ہن تہانوں باقی جیہڑے پھیرے رہندے نیں نا، جیہڑی جیہڑی نکر رہندی اے، اوہ پھراؤنے۔ جی، جدوں اسیں سٹور چ پھرنا اے Fortaj دے، تے فیر لنگھدیاں ٹپدیاں سکھوندر جی ساڈے ہتھے چڑھدے رہنے آ، کوئی نہ کوئی گل نکلدی رہنی اے۔ سکھوندر جی، سٹاک چ ایس ویلے کی کی پیا آ؟
سب کچھ پیا جی، آؤ، شیلفاں لدیاں پئیاں نیں۔
مینوں ایہہ دسو، تسیں آکھیا کہ لدیاں پئیاں، اک ٹرکر ویر آؤندا آ Fortaj Bakersfield، آ کے اوہ مسئلہ دسدا آ، ہر مسئلے the solution تہاڈے کول؟
مسئلہ حل کراں گے جی پورا۔
کداں؟
جے اوہناں the system چلوگا، فیر ای ساڈا سسٹم چلوگا۔
واہ، کیا سوچ اے۔ اچھا۔
ہاں جی۔
تے اوہدی تیاری کر کے بیٹھے جی؟
ہاں جی، ہاں جی۔
باقی جی آہ نظر مارو تسیں، تے میرا خیال اے فیر کتے ٹکر ہو جانی اے جے سکھوندر ہوناں نے راہ نہ بدلیا۔ ایہہ جدھر جدھر نوں میں اگلے پاسیوں پین ڈیا، تے ملنے آں اگلے کسے کاؤنٹر تے۔ جی، اسیں جداں کہ تہانوں دسیا کہ Fortaj Bakersfield location تے آں اور ایس ویلے منمندر سنگھ باسی جی نیں جیہڑے، اوہ کول نیں۔ ساری سیر سپاٹا تسیں کر لیا، لوکیشن ویکھ لئی، سامان ویکھ لیا۔ مینوں ایہہ دسو منویندر بھائی کہ لوکی تے امریکہ چ رہ کے وی کئی واراں، ہے تے کوڑی گل آ، ککھ بھننا اوکھا ہوندا اے۔ کینیڈا توں آ کے ایتھے میں کہنا ترقیاں دے پینڈے، کی موٹیویشن کی پچھے؟
جنون بھا جی۔
کاہدا؟ کی سوچ اے؟
بھا جی، کئی مینوں ہن کئی نا اگے گل کرن گے جی، اوہ جی تسیں اینے سٹور نیں جی، پیسے ایہہ اوہ۔ میں کہندا وی ایہہ گل ہن پیسے دی نہیں ہیگی جی، مہاراج دی بہت کرپا ہے جی۔ واہ۔ پر کئی وار نا تہاڈے خੂਨ دے وچ ہوندا جی، تسیں ٹک کے بیٹھ نہیں سکدے۔ سو مینوں ایہہ لگدا وی جے اسیں اگے ودھ سکدے آں تاں اوہ ودھنا جاری رکھنا چاہیدا جی۔ سو جدوں میں ایکچولی میں پہلاں ایتھے رہیا اورے 7 سال US ਵਿੱਚ میں رہیا پہلاں، میں دسیا جی۔ فیر کینیڈا موو ہو گئے جی۔ پر کتے نہ کتے تانگھ سی جی وی جتھے میں پہلاں گیا اوتھے جی، اوہ جس طرح پیار ہوندا نا، اوہ مٹی نال موہ ہوندا جی۔ سو ایہہ سیگا وی نہیں، اوتھے جا کے وی ایہہ کم شروع کرنا ہی کرنا جی۔
کیا بات ہے، کیا بات ہے۔ اچھا، ایہہ دسو مینوں بٹ صاحب کہ Fortaj فریزنو توں تریا، فیر اڈاریاں جداں شروع چ تسیں دسیا سٹاکٹن چ گئیاں، اج کرپا ہو گئی بیکرزفیلڈ آ گئے۔ کمیونٹی اپنی، ٹرکر ویرے نیں جیہڑے، اوہ تے پورے امریکہ، پوری دنیا چ کھلرے آ۔ اگے ایہہ ترقیاں دے پینڈے کتھے کتھے جا رہے؟
دیکھو بھا جی، جدوں اسیں نا، جیویں پہلاں وی کہندا وی سپنے جی، میں سپنے بہت دیکھدا جی، تے اوہ سپنے دیکھ کے فیر میں گرو گھر متھا وی ٹیکدا جی وی مہاراج ہن سپنیاں نوں ایہہ پورا کرنا تہاڈا کم ہے جی۔ سو میں جنے وی دیکھ رہے، میں ساریاں نوں ضرور کہوں گا جی، سپنے ضرور دیکھیا کرو جی۔ سپنے دیکھیں گے اوہ تہاڈی کامیابی دی پہلی پوڑی ہے جی۔
کیا بات۔
فیر تسیں اوہنوں پورے کرن لئی تریں گے او۔ جدوں تریں گے او تاں پورے ہو جانے نیں جی۔
واہ جی واہ۔
سو ساڈے وی اک سپنے لے کے ترے آں جی، جس طرح کینیڈا وچ کافی جگہ اپنا سامان جاندا جی۔ ہن ایتھے تن لوکیشناں نیں جی۔ ساڈا مین جیہڑا ہن ٹارگٹ ہے جی وی اسیں 99 جیہڑا اپنا فری وے ہے جی، ایہنوں اسیں آؤن والے 2 سالاں وچ کور کرنا جی۔
رب نے چاہیا۔
ہاں جی ہاں۔ اس توں بعد اگلا ٹارگٹ ساڈا جی، جیویں فیر California توں باہر دا جی۔ اسیں جنے میجر سٹیز نیں، بلکہ ہن وی سانوں بہت دے کالاں آؤندیاں، بہت دے میسج آؤندے نیں، جیویں انڈیاناپولس ہو گیا جی، یا فینکس ہو گیا، ہیوسٹن ہو گیا، اپنے اوتھے بندے جیہڑے دیکھدے نیں، جیویں تہاڈے ذریعے جنہاں لوکاں نے سانوں پتا لگیا ساڈے بارے جی، اوہناں نے ساڈے اپروچ کیتی ساڈے نال۔ پر اسیں ایہدے فی الحال اسیں اوتھے تھوڑا جیہا، اسیں ہور ایتھے California وچ سٹرانگ ہو جائیے۔
میں ایہہ ہن سٹرانگ ہون توں آیا، میں اگر ایہہ سوال پچھاں کہ فریزنو، سٹاکٹن اور اج بیکرزفیلڈ، اگلیاں لوکیشناں کتھے کتھے نیں؟
اگلیاں بھا جی، ویری سون اسیں فنٹانے جا رہے ہاں جی۔
لو جی، تیار ہو جاؤ فنٹانا والیو، ریڈی رہنا۔
تے نال دی نال ہی سیکرامینٹو جی۔
کیا بات ہے۔
تے نیکسٹ ساڈا جیہڑا ہیگا جی، اس توں بعد یوبا سٹی جی۔
کیا بات ہے، کیا بات ہے۔
ایہہ ساڈے ہن جیہڑے نیکسٹ جیہڑے ساڈے، ایہہ کہہ لو جی پروجیکٹ نیں جی، ایہہ نیں۔ تے ویری سون اسیں، مہاراج سکھ رکھیا، 2-3 مہینے چ اسیں ایہہ شروع کر دینا جی۔ تے تہاڈے ذریعے اسیں سب نوں فیر
بس جی، میں وی ٹپوسیاں لئی تیار ہاں، اوہ وی چھالاں لئی تیار نیں، تے جتھے جتھے وجنیاں اوہ وی اسیں تہانوں دس دتیاں۔ کدوں کدوں فیر گرینڈ اوپننگ؟ اوہدا تے سواد ہی بڑا جی۔
بھا جی، دیکھو، گرینڈ اوپننگ ہے جیہڑی جی، اوہ اسیں ਅਗਸਤ ਦੇ ਐਂਡ ਦੇ ਵਿੱਚ।
ਠੀਕ ਹੈ।
ਹਾਂਜੀ ਹਾਂ, ਸੋ ਪਲਾਨ ਕੀਤੀ, ਹਾਂਜੀ, ਕਿਉਂਕਿ ਉਹਦੇ ਵਿੱਚ ਇਹ ਹੈ ਜੀ, ਜਿਵੇਂ ਹੁਣ ਇੱਥੇ ਸ਼ੁਰੂ ਕੀਤਾ ਜੀ। ਸੋ ਅਸੀਂ ਥੋੜ੍ਹਾ ਜਿਹਾ, ਜਿਵੇਂ ਸਾਡੇ ਇੱਥੋਂ Bakersfield ਤੋਂ ਸਾਡੇ ਲੋਕਲ ਨੇ ਕੁਲਜੀਤ ਮਾਨ ਤੇ ਆਪਣੇ ਟਰੱਕਿੰਗ ਕੰਪਨੀ ਮਾਨ ਟਰਾਂਸਪੋਰਟ, ਉਹਨਾਂ ਦੇ ਇਹ ਭਤੀਜੇ ਨੇ ਜੀ ਇਹ, ਤੇ ਜਾਣਦੇ ਤਾਂ ਸਾਰੇ ਹੀ ਨੇ ਉਹਨਾਂ ਨੂੰ ਜੀ, ਪਰ ਫਿਰ ਵੀ ਇਹ ਜੀ ਇੱਕ ਵਾਰ ਲੋਕਾਂ 'ਚ ਵਿਚਰ ਜਾਈਏ ਤੇ ਉਹਨਾਂ ਨੂੰ ਥੋੜ੍ਹਾ ਜਿਹਾ ਮਤਲਬ ਇੱਕ ਹੱਥ ਮਿਲਾ ਲਈਏ ਸਾਰਿਆਂ ਨਾਲ ਜੀ।
ਵਾਹ ਵਾਹ।
ਸੋ ਉਹਦੇ ਕਰਕੇ ਹੈ ਜੀ, ਨਾਲੇ ਜਦ ਤੱਕ ਸਾਡਾ ਹੋਰ ਸੈਟਅਪ ਹੋ ਜਾਊਗਾ ਜੀ, ਕਿਉਂਕਿ ਸਮਾਨ ਬਹੁਤ ਆ ਰਿਹਾ ਹੈ। ਸਾਨੂੰ ਇਹ ਵੀ ਜਦੋਂ ਅਸੀਂ ਗ੍ਰੈਂਡ ਓਪਨਿੰਗ ਕਰੀਏ ਤਾਂ ਜੋ ਸਟਾਕਟਨ ਵਿੱਚ ਸੀਗਾ, ਉਹਦੇ ਨਾਲੋਂ ਹੋਰ ਜ਼ਿਆਦਾ ਇੱਥੇ ਆਈਟਮਾਂ ਹੋਰ ਹੋਣ ਜੀ। ਹਾਂਜੀ ਹਾਂ, ਸੋ ਸਾਡਾ ਪਲੈਨਿੰਗ ਹੈ ਜੀ ਐਂਡ ਆਫ ਅਗਸਤ ਅਸੀਂ ਇਹ ਜਿਹੜੀ ਗ੍ਰੈਂਡ ਓਪਨਿੰਗ ਕਰਨੀ ਹੈ ਜੀ।
ਬਿਲਕੁਲ ਠੀਕ ਹੈ ਜੀ। Bakersfield ਵਾਲੇ ਗ੍ਰੈਂਡ ਓਪਨਿੰਗ ਤੋਂ ਪਹਿਲਾਂ ਵੀ ਆ ਕੇ ਸਮਾਨ ਲੈ ਸਕਦੇ ਨੇ। ਗ੍ਰੈਂਡ ਓਪਨਿੰਗ ਤੇ Punjabi Radio USA ਦੀ ਟੀਮ ਇੱਕ ਵਾਰ ਫਿਰ ਤੁਹਾਡੇ ਰੂਬਰੂ ਹੋਏਗੀ ਔਰ ਬਾਕੀ ਸੈਕਰਾਮੈਂਟੋ ਤੋਂ ਲੈ ਕੇ ਯੂਬਾ ਸਿਟੀ ਔਰ ਫੰਟਾਨਾ ਤੋਂ ਲੈ ਕੇ ਬਾਕੀ ਸਭ ਲੋਕੇਸ਼ਨਾਂ ਵੀ ਉਹਨਾਂ ਨੇ ਦੱਸ ਦਿੱਤੀਆਂ ਔਰ ਬੱਲੇ ਬੱਲੇ, ਚੜ੍ਹਦੀ ਕਲਾ ਆ। ਮਨਮਿੰਦਰ ਬਾਸੀ ਜੀ, ਧੰਨਵਾਦ ਤੁਹਾਡਾ, ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ। Punjabi Radio USA team ਦਾ ਬਹੁਤ ਧੰਨਵਾਦ। ਮੈਂ ਓਨੈਸਟਲੀ ਕਹਿ ਰਿਹਾ ਜੀ, ਮੈਂ ਨਾ ਕੈਨੇਡਾ ਵਿੱਚ ਵੀ ਹੈ ਜੀ, ਅਸੀਂ ਬਹੁਤ ਘੱਟ ਐਡਵਰਟਾਈਜ਼ਮੈਂਟ ਕੀਤੀ ਹੈ ਜੀ। ਮੈਨੂੰ ਹੁੰਦਾ ਵੀ ਠੀਕ ਹੈ, ਲੋਕਾਂ ਨੂੰ ਪਤਾ ਵੀ ਹੈ ਤੁਹਾਡੇ ਜੋ ਵਰਡ ਆਫ ਮਾਊਥ ਹੈ ਨਾ ਜੀ, ਪਰ ਇੱਥੇ ਆ ਕੇ ਮੈਂ ਥੋੜ੍ਹਾ ਜਿਹਾ ਮੈਨੂੰ ਲੱਗਿਆ ਜੀ ਮੇਰਾ ਉਹ ਜਿਹੜਾ ਸਿਸਟਮ ਸੀਗਾ ਉਹ ਫੇਲ ਹੋ ਗਿਆ ਜੀ।
ਵਾਹ।
ਕਿਉਂਕਿ ਜੋ ਰਿਸਪੌਂਸ ਮੈਨੂੰ ਤੁਹਾਡੇ ਜ਼ਰੀਏ ਮਿਲਿਆ ਨਾ ਜੀ।
ਸਿਰ ਮੱਥੇ।
ਹਾਂਜੀ ਹਾਂ, ਅੱਜ ਜੇ ਬੈਠੇ ਆ ਨਾ ਭਾਜੀ, ਉਹਦਾ ਇੱਕ ਇਹੀ ਹੈ ਜੀ ਪੋਜ਼ਿਟਿਵ, ਕਿਉਂਕਿ ਜੋ ਤੁਹਾਡੀ ਅਪਰੋਚ ਹੈ ਜੀ, ਜੋ ਲੋਕ ਤੁਹਾਨੂੰ ਪਿਆਰ ਕਰਦੇ ਨੇ, ਉਹ ਪਿਆਰ ਅਸੀਂ ਵਿੱਚੋਂ ਅਸੀਂ ਕਿਹਾ ਵੀ ਥੋੜ੍ਹਾ ਜਿਹਾ ਅਸੀਂ ਵੀ ਕੱਢ ਲਈਏ ਵਿੱਚੋਂ ਜੀ।
ਜੀ, ਅਸੀਂ ਇਹ ਪਿਆਰ ਵੰਡਣ ਲਈ ਹੈ। Punjabi Radio USA, ਪੰਜਾਬੀਆਂ ਦਾ Radio ਇਸੇ ਲਈ ਤੇ ਕਹਿੰਦੇ ਆ, ਕਮਿਊਨਿਟੀ ਦਾ Radio ਇਸੇ ਲਈ ਤੇ ਕਹਿੰਦੇ ਆ। ਔਰ ਇਹ ਮਾਣ ਆ ਜਿਹੜਾ ਅੱਜ ਤੁਹਾਡੀ ਜ਼ੁਬਾਨੀ ਸੁਣ ਕੇ, ਯਕੀਨ ਕਰੋ ਕਿ ਮੈਂ ਐਡਾ ਚੌੜਾ ਹੋ ਗਿਆ ਔਰ ਸਾਨੂੰ ਇਹ ਅਹਿਸਾਸ ਹੋ ਰਿਹਾ ਕਿ ਸਾਡੀ ਜਿਹੜੀ ਮਿਹਨਤ ਆ ਉਹ ਸਫਲ ਹੋ ਗਈ। ਤੁਹਾਡੇ ਬੋਲ ਨੇ ਜਿਹੜੇ ਸਾਡੇ ਲਈ ਅਵਾਰਡ ਨੇ।
ਨਹੀਂ, ਬਿਲਕੁਲ ਭਾਜੀ, ਜੇ ਅੱਜ ਦੇਖੋ, ਮੈਂ ਪਹਿਲਾਂ ਹੀ ਕਿਹਾ ਜੀ, ਅੱਜ ਬੈਠੇ ਹਾਂ ਜੀ, ਤਾਂ ਉਹਦਾ ਉਹ ਇਹ ਹੈ ਵੀ ਤੁਹਾਡੇ ਜ਼ਰੀਏ ਜੋ ਸਾਨੂੰ ਪਿਆਰ ਮਿਲ ਰਿਹਾ ਨਾ ਜੀ, ਮਤਲਬ ਅਸੀਂ ਸੋਚਿਆ ਨਹੀਂ ਸੀ ਹੈਗਾ ਜੀ।
Thank you so much.
ਹਾਂ, ਬਹੁਤ ਸਾਡੇ ਬਿਜ਼ਨਸ ਨੂੰ ਬੂਸਟ ਮਿਲਿਆ ਜੀ ਤੇ ਤੁਹਾਡਾ ਪਿਆਰ ਮਿਲਿਆ ਤੇ ਮਤਲਬ ਇਹ ਹੈ ਜੀ, ਅੱਗੇ ਵੀ ਇਸ ਤਰ੍ਹਾਂ ਉਮੀਦ ਕਰਦੇ ਹਾਂ ਵੀ ਤੁਹਾਡੇ ਜ਼ਰੀਏ।
ਤੁਸੀਂ ਉਮੀਦ ਕਰਦੇ ਜੀ, ਅਸੀਂ ਅਰਦਾਸ ਕਰਨੇ ਆਂ ਕਿ ਇਸ ਪਿਆਰ 'ਚ ਦਿਨ ਦੂਣੀ ਰਾਤ ਚੂਣੀ ਤਰੱਕੀ ਹੋਵੇ, Fortaj ਤਰੱਕੀ ਕਰਦਾ ਰਹਵੇ, Punjabi Radio USA ਪਹੁੰਚਦਾ ਰਹਵੇ ਔਰ ਭਰੋਸਾ ਕਰਨ ਵਾਲੇ ਨੇ ਜਿਹੜੇ ਉਹਨਾਂ 'ਚ ਵਾਧਾ ਹੁੰਦਾ ਰਹੇ।
ਬਿਲਕੁਲ, ਹਾਂਜੀ। ਤੇ ਮੈਂ ਫਿਰ ਸਭ ਦਾ ਧੰਨਵਾਦ ਕਰੂੰਗਾ। ਮੈਂ ਸਭ ਨੂੰ ਗੁਜ਼ਾਰਿਸ਼ ਕਰੂੰਗਾ ਜੀ ਵੀ ਇੱਥੇ Bakersfield ਸਾਡੀ ਲੋਕੇਸ਼ਨ ਤੇ ਆਓ।
ਇੱਕ ਵਾਰ ਲੋਕੇਸ਼ਨ ਦਾ ਪਤਾ ਫਿਰ ਦੱਸੋ ਜੀ।
ਹਾਂਜੀ, ਇਹ ਹੈਗਾ ਜੀ 3925 ਈਸਟ ਬਰੰਡੇਜ ਲੇਨ ਹੈ ਜੀ। ਇਹ ਜਦੋਂ ਆਪਾਂ ਨਾ 99 ਤੋਂ 58 ਲੈਂਦੇ ਹਾਂ ਜੀ, ਤਾਂ ਮਾਊਂਟ ਵਰਨਨ ਦਾ ਐਗਜ਼ਿਟ ਆਉਂਦਾ ਜੀ, ਉੱਥੇ ਉਤਰ ਕੇ ਲੈਫਟ ਕਰਨੀ ਹੈ ਜੀ ਤੇ ਪਹਿਲੀ ਉਹ ਸਟਰੀਟ ਨਾਲ ਹੈ ਜੀ, ਰਾਈਟ ਕਰਕੇ ਬਰੰਡੇਜ ਲੇਨ, ਉੱਥੋਂ ਇਹ ਕਹਿ ਲਓ ਜੀ ਇੱਕ ਬਲਾਕ ਤੇ ਰਾਈਟ ਸਾਈਡ ਤੇ ਆਪਣੀ ਸ਼ਾਪ ਹੈ ਜੀ। ਤੇ ਖੁੱਲ੍ਹੀ
ਸ਼ਾਪ ਨਹੀਂ ਜੀ, ਪੂਰਾ ਵੇਅਰ ਹਾਊਸ ਆ, ਐਵੇਂ ਆਜਜ਼ੀ ਤੋਂ ਕੰਮ ਲੈਣ ਡਏ।
ਚਲੋ ਜੀ, ਤੇ ਉਹਦੇ ਵਿੱਚ ਇਹ ਜੀ ਖੁੱਲ੍ਹੀ ਚੌੜੀ ਸੜਕ ਹੈ ਜੀ ਕਿ ਜਿਹੜੇ ਟਰੱਕਰ ਵੀਰ ਉਹ ਅੱਗੇ ਪਾਰਕ ਵੀ ਕਰ ਸਕਦੇ ਨੇ ਜੀ, ਜਿਹਨੇ ਸਮਾਨ ਲੈਣਾ ਹੈ। ਤੇ ਅਗਲੇ ਐਗਜ਼ਿਟ ਤੋਂ ਨਾਲੇ ਫਿਰ 58 ਤੇ ਤੁਸੀਂ ਚੜ੍ਹ ਸਕਦੇ ਹੋ। ਸੋ ਬਹੁਤ ਸੌਖਾ ਹੈ ਇੱਥੇ ਆਉਣਾ ਜੀ।
ਮਨਮਿੰਦਰ ਬਾਸੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਕੁਝ ਸਮਾਂ ਦਿੱਤਾ ਔਰ ਅਗਲੀ ਮੁਲਾਕਾਤ ਲਈ ਅਸੀਂ ਵੀ ਬੇਤਾਬ ਰਹਾਂਗੇ, ਸਾਡੇ ਸਰੋਤੇ ਔਰ ਦਰਸ਼ਕ ਵੀ ਰਹਿਣਗੇ। ਅੱਜ ਲਈ ਬਹੁਤ ਧੰਨਵਾਦ।
Thank you ਭਾਜੀ, ਤੁਹਾਡਾ ਸਭ ਦਾ thank you ਜੀ। ਤੇ ਮੇਰੇ ਵੱਲੋਂ ਐਡਵਾਂਸ ਵਿੱਚ ਜਿੰਨੇ ਵੀ ਸਰੋਤੇ ਦੇਖ ਰਹੇ ਨੇ ਤੁਹਾਡੇ, ਮੇਰੇ ਸਾਡੇ ਭਰਾ ਦੇਖ ਰਹੇ ਨੇ, ਸਭ ਨੂੰ ਐਡਵਾਂਸ ਦੇ ਵਿੱਚ ਮੈਂ ਕਹੂੰਗਾ ਜੀ ਵੀ ਗ੍ਰੈਂਡ ਓਪਨਿੰਗ ਤੇ ਤੁਹਾਡੇ ਜ਼ਰੀਏ ਅਸੀਂ ਜ਼ਰੂਰ ਸਭ ਨੂੰ ਸੁਨੇਹਾ ਪਹੁੰਚਾਵਾਂਗੇ ਤੇ ਸਭ ਨੇ ਪਹੁੰਚਣਾ ਜੀ। ਜੀ। ਤੇ ਉਮੀਦ ਕਰਦੇ ਹਾਂ ਇਸੇ ਤੁਹਾਡਾ ਪਿਆਰ ਮਿਲਦਾ ਰਹੂਗਾ ਜੀ।
ਜੀ, thank you so much ਜੀ। ਇਹ ਸਨ ਮਨਮਿੰਦਰ ਸਿੰਘ ਬਾਸੀ ਜੀ, Fortaj Truck and Trailer Repair Spare Parts, Bakersfield location ਤੋਂ। ਸੋ Punjabi Radio USA ਦੀ ਸਾਰੀ ਡਿਜੀਟਲ ਔਰ ਬਾਕੀ ਟੀਮ ਹੈ ਜਿਹੜੀ, ਉਹਦੇ ਨਾਲ ਮੈਨੂੰ ਮਸੂਦ ਮੱਲ੍ਹੀ ਨੂੰ ਦੇਵੋ ਇਜਾਜ਼ਤਾਂ। ਸੋ ਚਾਅ ਨੇ ਜਿਹੜੇ ਇਹ ਸੱਜਰੇ ਰੱਖਿਆ ਜੇ, ਜਜ਼ਬੇ ਨੇ ਜਿਹੜੇ ਇਹ ਤਿੱਖੇ ਰੱਖਿਆ ਜੇ ਤੇ ਅਗਲੀ ਮੁਲਾਕਾਤ ਦੀ ਉਡੀਕ ਰੱਖਿਆ ਜੇ। ਆਉਂਦੀ ਮੁਲਾਕਾਤ ਤੱਕ ਲਈ ਤੁਹਾਡਾ, ਮੇਰਾ, ਸਾਡਾ ਸਾਰਿਆਂ ਦਾ ਰੱਬ